ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਨੀ ਆ ਮਜੀਠੀਆ ਸਾਹਿਬ ਦੀ। ਮਜੀਠੀਆ ਸਾਹਿਬ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਆਪਣੇ ਮਾਝੇ ਦਾ ਮਝੇਲ ਅਖਵਾਉਂਦੇ ਨੇ ਔਰ ਬਹੁਤ ਹੀ ਹੈਂਕੜ ਔਰ ਬਹੁਤ ਹੀ ਤੇਜ਼ ਤਰਾਰ ਔਰ ਬੋਲਣ ਦੇ ਵਿੱਚ ਬਹੁਤ ਐਕਸਪਰਟ ਨੇ। ਪਰ ਵੱਡੇ ਵੱਡੇ ਐਕਸਪਰਟ ਇੱਥੇ ਪਰਖੇ ਜਾਂਦੇ ਨੇ, ਉਹ ਕਸਵੱਟੀ ਤੇ ਜਦੋਂ ਤੋਲੇ ਜਾਂਦੇ ਨੇ ਪਤਾ ਲੱਗਦਾ ਵੀ ਇਹ ਕਿੰਨੇ ਕੁ ਐਕਸਪਰਟ ਨੇ। ਔਰ ਇਹ ਕੁਛ ਹੁੰਦੇ ਨੇ ਐਕਸਪਰਟ ਗੱਲਾਂ ਦੇ ਔਰ ਕੁਛ ਹੁੰਦੇ ਨੇ ਕੰਮਾਂ ਦੇ। ਇਹ ਜਿਹੜੇ ਮਜੀਠੀਆ ਸਾਹਿਬ ਨੇ, ਇਹ ਨੇ ਗੱਲਾਂ ਦੇ। ਇਹਨਾਂ ਤੇ ਪੰਜ ਸਾਲ ਹੁਣ ਬਾਹਰ ਰਹੀ ਆਪਣੇ akali dal, ਇਹਨਾਂ ਨੂੰ ਪੰਜ ਸਾਲਾਂ ਦੇ ਵਿੱਚ ਕਾਫੀ ਕੁਝ ਸਿੱਖਣ ਨੂੰ ਮਿਲਿਆ, ਕੁਛ ਅਕਲ ਆਈ, ਕੁਛ ਭੁੱਲਾਂ ਇਹਨਾਂ ਨੂੰ ਬਖਸ਼ਾਉਣ ਦਾ ਵੀ ਮੌਕਾ ਮਿਲਿਆ। ਸੋ ਸਮੇਂ-ਸਮੇਂ ਤੇ ਇਹ ਆਪਣੀ ਆਦਤ ਤੋਂ ਮਜਬੂਰ ਲੋਕ ਹੁੰਦੇ ਨੇ ਜਿਹੜੇ ਆਪਣੀਆਂ ਚੁੰਡੀਆਂ ਵੱਢਣ ਦੀ ਇਹਨਾਂ ਨੂੰ ਆਦਤ ਹੁੰਦੀ ਆ, ਤੇ ਸੋ ਇਹੋ ਜਿਹਾ ਕੰਮ ਵੀ ਕਰਦੇ ਰਹੇ। ਜਦੋਂ ਭਾਈ ਅੰਮ੍ਰਿਤਪਾਲ ਦਾ ਜ਼ੋਰ ਹੋ ਗਿਆ ਸੀ ਪੰਜਾਬ ਦੇ ਵਿੱਚ ਔਰ ਉਹਦੇ ਪਿੱਛੇ ਨੌਜਵਾਨਾਂ ਦਾ ਹਜੂਮ ਚੱਲਦਾ ਸੀ, ਉਹ ਰੋਜ਼ ਦਾ ਦੋ ਦੋ ਹਜ਼ਾਰ ਪੱਚੀ ਪੱਚੀ ਸੌ ਨੌਜਵਾਨਾਂ ਦਾ ਨਸ਼ਾ ਛਡਾਉਂਦੇ ਸੀ ਔਰ ਉਹਨਾਂ ਨੂੰ ਅੰਮ੍ਰਿਤ ਛਕਾਉਂਦੇ ਸੀ। ਜਦੋਂ ਉਹਨਾਂ ਨੇ ਖਾਲਸਾ ਵਹੀਰ ਸ਼ੁਰੂ ਕਰੀ ਤਾਂ ਪੰਜਾਬ ਵਿੱਚ ਅੰਮ੍ਰਿਤਪਾਲ ਅੰਮ੍ਰਿਤਪਾਲ ਪੂਰੀ ਦੁਨੀਆ ਤੇ ਛਾ ਗਿਆ। ਉਦੋਂ ਇਹਨਾਂ ਦੇ ਕਲੇਜੇ ਨੂੰ ਹੌਲ ਪੈਣ ਲੱਗ ਗਏ। ਬੀਪੀ ਮਜੀਠੀਏ ਦਾ ਕਦੀ ਵਧੇ, ਕਦੀ ਸੁੱਖੇ ਬਾਈ ਦਾ ਘਟੇ, ਕਦੀ ਇਹਨਾਂ ਦੀ ਦੀਦੀ ਦਾ, ਕਦੀ ਇਹ ਦਵਾਈਆਂ ਸ਼ੂਗਰ ਦੀਆਂ ਲੈਣ, ਕਦੀ ਪੀੜਾਂ ਦੀਆਂ, ਕਦੀ ਟੈਨਸ਼ਨ ਦੀਆਂ, ਤੇ ਇਹਨਾਂ ਨੂੰ ਸੁੱਝੇ ਨਾ ਤੇ ਕੀ ਸੁੱਝਿਆ। ਇਹਨਾਂ ਨੇ ਉਹਦੇ ਬਲ ਖਿਲਾਫ ਬਿਆਨਬਾਜ਼ੀ ਸ਼ੁਰੂ ਕਰਤੀ ਵੀ ਇਹ ਦੇਸ਼ ਧਰੋਹੀ ਹੈ, ਇਹ ਫੜ ਕੇ ਅੰਦਰ ਤੁੰਨਣਾ ਚਾਹੀਦਾ। ਇਹੋ ਜਿਹੇ ਅਪਰਾਧੀ ਬੰਦਾ ਇਹ ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ, ਇਹਨੂੰ ਅੰਦਰ ਤੁੰਨਣਾ ਚਾਹੀਦਾ, ਜੇਲ੍ਹ 'ਚ ਸੁੱਟੋ ਇਹਨੂੰ। ਅਸੀਂ ਹੁੰਦੇ ਤਾਂ ਦਸਾਂ ਦਿਨਾਂ 'ਚ ਇਹਨੂੰ ਸੁਧਾਰ ਕੇ ਰੱਖ ਦਿੰਦੇ। ਮਾਨ ਸਾਹਿਬ ਤੁਸੀਂ ਕਰ ਕੁਛ ਨਹੀਂ ਰਹੇ। ਸੋ ਇਹਨਾਂ ਦੀ ਤਰਜ਼ ਤੇ ਇੱਕ ਹੋਰ ਬੁੱਚੜ ਭੁੜਕਿਆ, ਉਹ ਬੁੱਚੜ ਨੇ ਵੀ ਇਹੀ ਬਿਆਨ ਦਿੱਤਾ, ਬੰਤੇ ਬੁੱਚੜ ਦੇ ਪੋਤੇ ਨੇ। ਉਦੋਂ ਬਾਅਦ ਜਦੋਂ ਇਹ ਬੱਕਰਾ ਭੁੜਕਿਆ, ਉਦੋਂ ਬਾਅਦ ਬੁੱਚੜ ਭੁੜਕਿਆ, ਉਦੋਂ ਬਾਅਦ ਫਿਰ ਆੜੀ ਆ ਇੱਕ ਹੋਰ ਸੀਗਾ, ਉਹਨੂੰ ਕੀ ਕਹਿਣਾ ਚਾਹੀਦਾ, ਅੜਿੰਗ ਵੜਿੰਗ ਜਾਂ ਕੋਈ ਇਹੋ ਜਿਹਾ ਨਾਮ ਹੈ ਉਹਦਾ, ਉਹ ਵੀ ਭੁੜਕਿਆ, ਕਹਿੰਦਾ ਅੰਮ੍ਰਿਤਪਾਲ ਨੂੰ ਬਹੁਤ ਛੇਤੀ ਅਰੈਸਟ ਕਰਨਾ ਚਾਹੀਦਾ, ਇਹਨੂੰ ਫੜ ਕੇ ਜੇਲ੍ਹ 'ਚ ਤੁੰਨੋ, ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਅੰਦਰ ਤੁੰਨ ਦੇਣਾ ਚਾਹੀਦਾ, ਇਹ ਦੇਸ਼ ਦਾ ਮਾਹੌਲ ਖਰਾਬ ਕਰਦੇ ਨੇ। ਇਹ ਇਹ ਦੇਸ਼ ਦਾ ਮਾਹੌਲ ਨਹੀਂ, ਇਹਨਾਂ ਕੰਜਰਾਂ ਦਾ ਮਾਹੌਲ ਖਰਾਬ ਕਰਦੇ ਸੀ, ਇਹਨਾਂ ਖੋਤਿਆਂ ਦਾ ਮਾਹੌਲ ਖਰਾਬ ਕਰਦੇ ਸੀ, ਕਿਉਂਕਿ ਇਹਨਾਂ ਦੀ ਕੁਰਸੀ ਨੂੰ ਖਤਰਾ ਹੋ ਗਿਆ ਸੀ ਅੰਮ੍ਰਿਤਪਾਲ ਦੇ ਹੁੰਦਿਆਂ। ਇਹਨਾਂ ਨੇ ਸਾਰਿਆਂ ਨੇ ਸਾਜ਼ਿਸ਼ਾਂ ਰਚਣੀਆਂ ਸ਼ੁਰੂ ਕਰਤੀਆਂ ਤੇ ਜਾ ਕੇ ਮੋਦੀ ਸਾਹਿਬ ਦੇ ਗੋਡਿਆਂ ਨੂੰ ਕੁੱਟਣਾ ਸ਼ੁਰੂ ਕਰਤਾ। ਆ ਬਾਗੜ ਬਿੱਲਾ ਮਾਨ ਤੇ ਆਹ ਤੇ ਆਹ ਬੱਕਰਦਾੜੀਆ ਮਜੀਠੀਆ ਤੇ ਆਹ ਬੁੱਚੜ ਦਾ ਪੋਤਾ ਤੇ ਅੜਿੰਗ ਵੜਿੰਗ ਜਾਂ ਇਹੋ ਜਿਹਾ ਕੋਈ ਨਾਮ ਹੈ, ਬਲਿੰਗ ਹੈ ਪਤਾ ਨਹੀਂ। ਤੇ ਇਹ ਸਾਰਿਆਂ ਨੂੰ ਇੰਝ ਮਵਾਤਾ ਲੱਗਿਆ ਹੋਈ, ਅੱਗ ਲੱਗੀ ਹੋਈ ਜਿਵੇਂ ਥੱਲੇ ਕਿਸੇ ਨੇ ਪੈਟਰੋਲ ਲਾ ਕੇ ਮਾੜੀ ਜਿਹੀ ਤੀਲੀ ਲਾਈ ਹੋਵੇ। ਉਦੋਂ ਇਹਨਾਂ ਨੂੰ ਸੁੱਝਦਾ ਕੁਛ ਨਹੀਂ ਸੀ, ਉਹਨੂੰ ਗਰੀਬ ਨੂੰ, ਉਹਨੂੰ ਸ਼ਰੀਫ ਬੰਦੇ ਨੂੰ ਔਰ ਉਹਨੂੰ ਉਹਨੂੰ ਸਿੱਖੀ ਦੀ ਸਿਧਾਂਤ ਦੀ ਗੱਲ ਕਰਨ ਵਾਲੇ ਨੂੰ, ਪੰਜਾਬ ਦੇ ਹੱਕ ਵਿੱਚ ਬੋਲਣ ਵਾਲੇ ਨੂੰ ਉਹਦੇ ਤੇ ਇਲਜ਼ਾਮ ਲਵਾ ਕੇ ਇਹਨਾਂ ਨੇ ਕਿ ਇਹ ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ ਹੈ, ਇਹ ਪੰਜਾਬ ਵਿੱਚ ਖਾਲਿਸਤਾਨ ਲਿਆਉਣ ਨੂੰ ਫਿਰਦਾ ਹੈ, ਤਾਂ ਉਹਨੂੰ ਡਿਬਰੂਗੜ੍ਹ ਨੂੰ ਤੋਰਤਾ। ਤੇ ਹੁਣ ਆ ਗਏ ਨੇ ਇਲੈਕਸ਼ਨ, ਇਹਨਾਂ ਕੁੱਤਿਆਂ ਨੂੰ ਚਾਰੇ ਪਾਸੇ ਪੈਂਦਾ ਜੂਤ, ਇਹਨਾਂ ਚਵਲਾਂ ਨੂੰ ਕੋਈ ਮੂੰਹ ਨਹੀਂ ਲਾ ਰਿਹਾ, ਇਹ ਇਹਨਾਂ ਦੇ ਪੈ ਰਹੇ ਨੇ ਛਿੱਤਰ ਚਾਰੇ ਪਾਸੇ। ਤੇ ਜਿਵੇਂ ਕਹਿੰਦੇ ਨੇ ਸਾਈਕਲ ਦਾ ਵੀ ਸਟੈਂਡ ਹੁੰਦਾ, ਇਹਨਾਂ ਦਾ ਨੇਤਿਆਂ ਦਾ ਕੋਈ ਸਟੈਂਡ ਨਹੀਂ ਹੁੰਦਾ। ਉਹ ਇਹਨਾਂ ਚਵਲਾਂ ਨੇ ਵੀ ਬਿਆਨ ਬਦਲਣੇ ਸ਼ੁਰੂ ਕਰਤੇ। ਜਾਂ ਸੁਣੋ ਬਿਆਨ ਮਜੀਠੀਆ ਕੀ ਕਹਿਣ ਡਿਆ। ਹੁਣ ਇਹੀ ਕਹਿਣ ਡਿਆ ਵੀ ਅੰਮ੍ਰਿਤਪਾਲ ਦੀ ਮਾਂ ਨੂੰ ਫੜ ਲਿਆ ਹੈ, ਉਹਦੀ ਮਾਂ ਦਾ ਕੀ ਕਸੂਰ ਸੀ, ਅੰਮ੍ਰਿਤਪਾਲ ਨੂੰ ਫੜ ਕੇ ਡਿਬਰੂਗੜ੍ਹ ਤੋਰਤਾ, ਕੀ ਗੱਲ ਉਹ ਪਾਕਿਸਤਾਨ ਨੂੰ ਆਇਆ ਸੀ ਜਾਂ ਉਹਦਾ ਕੀ ਪਾਕਿਸਤਾਨੀਆਂ ਨਾਲ ਕੋਈ ਲਿੰਕ ਸੀ? ਭਾਈ ਤੁਸੀਂ ਧੱਕਾ ਕਿਉਂ ਕਰਦੇ ਹੋ, ਸ਼ਰਮ ਕਰੋ, ਪਹਿਲਾਂ ਬਿਆਨ ਜਿਹੜਾ ਦੇ ਦਿੰਦੇ ਹੋ। ਉਹ ਆਪਣੀ ਬਿਆਨ ਤੇ ਉਸੇ ਉਸੇ ਭੈੜੀ ਕਾਲੀ ਜ਼ਬਾਨ ਤੋਂ ਜਿਹੜਾ ਬਿਆਨ ਦਿੱਤਾ ਹੁੰਦਾ ਤੁਸੀਂ, ਉਸ ਤੋਂ ਬਾਅਦ ਜਦੋਂ ਬਦਲਦੇ ਹੋ ਤੁਹਾਨੂੰ ਫਿਰ ਜੁੱਤੀਆਂ ਪੈਂਦੀਆਂ ਨੇ, ਫਿਰ ਅਸੀਂ ਸਾਡੇ ਵਰਗੇ ਚੇਤਾ ਕਰਾਉਂਦੇ ਨੇ, ਤੁਹਾਨੂੰ ਲਾਜ ਨਹੀਂ ਆਉਂਦੀ, ਫਿਰ ਵੀ ਸ਼ਰਮ ਕਰ ਲਓ ਕੁਛ। ਕਮ ਸੇ ਕਮ ਸਾਈਕਲ ਤੁਹਾਡੇ ਨਾਲੋਂ ਤਾਂ ਸਾਈਕਲ ਚੰਗੀ ਆ ਪੰਜ ਹਜ਼ਾਰ ਦੀ ਜਿਹੜੀ ਆਪਣੇ ਸਟੈਂਡ 'ਤੇ ਖਲੋਤੀ ਰਹਿੰਦੀ ਹੈ। ਤੁਹਾਡਾ ਤਾਂ ਕੋਈ ਸਟੈਂਡ ਹੀ ਨਹੀਂ, ਤੁਸੀਂ ਤਾਂ ਇੱਕ ਅਪਾਹਿਜ ਬੰਦੇ ਹੋ ਜਿਹਦੇ ਆਹ ਕੱਛਾਂ 'ਚੋਂ ਪੌੜੀ ਲਾਈ ਹੁੰਦੀ ਹੈ, ਜੇ ਪੌੜੀ ਚੁੱਕ ਲਓ ਤਾਂ ਡਿੱਗ ਸਕਦੇ ਹੋ ਤੁਸੀਂ, ਉਹ ਚੀਜ਼ਾਂ ਉਹ। ਅਤੇ ਤੁਹਾਨੂੰ ਹੁਣ ਤੁਸੀਂ ਜਿੰਨੇ ਮਰਜ਼ੀ ਇਹਦੀ ਪੈ ਪੈਂਤਰੇ ਬਦਲ ਲਓ, ਜਿੰਨੇ ਮਰਜ਼ੀ ਕਰਵਟ ਬਦਲ ਲਓ, ਜਿੰਨੇ ਮਰਜ਼ੀ ਬਿਆਨ ਬਦਲ ਲਓ, ਅੰਮ੍ਰਿਤਪਾਲ ਦੇ ਖਿਲਾਫ ਤੁਸੀਂ ਬਿਆਨ ਦਿੱਤੇ ਨੇ। ਨਸ਼ੇ ਦੇ ਸੌਦਾਗਰੋ, ਤੁਸੀਂ ਨਸ਼ੇ ਵਧਾਏ ਨੇ ਪੰਜਾਬ ਦੇ ਵਿੱਚ, ਤਾਂ ਹੀ ਨਸ਼ੇ ਮੁੱਕ ਨਹੀਂ ਰਹੇ। ਹੁਣ ਜਨਤਾ ਤੁਹਾਨੂੰ ਜੁੱਤੀਆਂ ਭਿਉਂ ਭਿਉਂ ਕੇ ਆਲੂ ਦੇ ਵਿੱਚ ਤੁਹਾਨੂੰ ਡੋਬ ਡੋਬ ਕੇ ਮਾਰੂਗੀ, ਕਿਉਂ ਨਾ ਮਾਰੂਗੀ? ਉਦੋਂ ਬਾਅਦ ਝਾੜੂ ਵੀ ਸਾਫ਼ ਨਹੀਂ ਰਿਹਾ, ਇਹਦੇ 'ਤੇ ਵੀ ਝਾੜੂ ਫਿਰੂਗਾ ਪਿੰਡਾਂ 'ਚ ਜਦੋਂ ਆਉਣਗੇ, ਸਿਰ ਤੋਂ ਲੈ ਕੇ ਪੈਰਾਂ ਤੱਕ ਬੀਬੀਆਂ ਭੈਣਾਂ ਨੌਜਵਾਨ ਫੇਰਨਗੇ। ਤੇ ਆ ਇੱਟੂ ਬਿੱਟੂ ਕਿੱਟੂ ਜਿੰਨੇ ਨੇ ਸਾਰੇ ਜਿੰਨੇ ਨੇ ਸਭ ਜੂਤ ਖਾਣਗੇ ਤੇ ਇਹਨਾਂ ਦੇ ਵਿੱਚੋਂ ਇਹਨਾਂ ਨੇ ਆਪਸ ਵਿੱਚ ਟੱਕਰਾਂ ਮਰਵਾ ਮਾਰਦੇ ਰਹਿਣਾ। ਜਿਹੜਾ ਇਹਨਾਂ ਨੇ ਆਪਣੀਆਂ ਕਾਲੀਆਂ ਜ਼ਬਾਨਾਂ ਬੋਲੀਆਂ ਸੀ ਤੇ ਵਿੱਚੋਂ ਮੋਰਚਾ ਮਾਰ ਜਾਣਾ ਮੋਦੀ ਸਾਹਿਬ ਵਰਗਿਆਂ ਨੇ, ਕੁਛ ਉਹਨਾਂ ਦੀਆਂ ਈਵੀਐਮਾਂ ਨੇ, ਤੇ ਤੁਸੀਂ ਫੇਰ ਪੰਜਾਬੀਓ ਆਪਾਂ ਰੋਂਦੇ ਰਹਿ ਜਾਣਾ, ਕਿਉਂਕਿ ਆਪਣਾ ਏਕਾ ਨਹੀਂ ਹੈਗਾ। ਆਪਾਂ ਨੂੰ ਆਹ ਚਵਲ ਨੇਤੇ ਜਿਹੜੇ ਨੇ ਤੰਗ ਕਰਦੇ ਨੇ, ਇਹਨਾਂ ਨੂੰ ਐਤਕੀਂ ਬਿਲਕੁਲ ਦਲ ਬਦਲੂਆਂ ਨੂੰ ਤੇ ਜਿਨ੍ਹਾਂ ਨੇ ਅੰਮ੍ਰਿਤਪਾਲ ਸਿੰਘ ਦੇ ਜਾਂ ਹੋਰ ਦੇ ਸਹੀ ਬੰਦਿਆਂ ਦੇ ਖਿਲਾਫ ਬਿਆਨ ਦਿੱਤੇ ਹੋਣ, ਜਿਨ੍ਹਾਂ ਨੇ ਆਪਣੀ ਰਾਜਨੀਤੀ ਚਮਕਾਉਣ ਦੇ ਲਈ ਹੁਣ ਆਪਣੇ ਬਿਆਨ ਬਦਲ ਲਏ ਨੇ, ਇਹਨਾਂ ਨੂੰ ਪਛਾਣ ਲਓ ਚੰਗੀ ਤਰ੍ਹਾਂ, ਇਹਨਾਂ ਨੂੰ ਜੂਤ ਵਾਹੋ ਦੱਬ ਕੇ। ਤੇ ਇਹ ਆਪਣਾ ਆਹ ਜਿਹੜਾ ਐਮ ਪੀ ਸਾਹਿਬ ਹੈ, ਬਹੁਤ ਵਧੀਆ ਸੂਫੀ ਸਿੰਗਰ Hans Raj Hans, ਇਹ ਫਰੀਦਪੁਰ 'ਚ ਡਟਿਆ ਹੋਇਆ, ਉੱਥੇ ਆਪਣਾ ਕਿਸਾਨ ਵੀ ਡਟੇ ਨੇ, ਦੱਬ ਕੇ ਜੂਤ ਵਾਹ ਰਹੇ ਨੇ ਇਹਨੂੰ, ਦੱਬ ਕੇ ਇਹਦੀ ਬੇਇੱਜ਼ਤੀ ਤੇ ਛਿਤਰੌਟ ਕਰ ਰਹੇ ਨੇ। ਉੱਥੋਂ ਬੇਸ਼ਰਮਾਂ ਵਾਂਗੂ ਨਿਕਲਦਾ ਤੇ ਬੜੇ ਪਿਆਰ ਨਾਲ ਇਹਨੂੰ ਸ਼ੇਰ ਸ਼ੂਰ ਜੇ ਆਉਂਦੇ ਨੇ, ਬੜਾ ਕੋਈ ਨਾ ਕੋਈ ਨਾ ਕਰਕੇ ਨਿਕਲਦਾ, ਪਰ ਜੂਤ ਪੂਰਾ ਵਹਿੰਦਾ। ਓਏ ਆ ਕਰਮਜੀਤ ਅਨਮੋਲ, ਤੂੰ ਐਡਾ ਵਧੀਆ ਸਿੰਗਰ ਸੈਂ ਯਾਰ, ਤੇਰੀਆਂ ਇੰਨੀਆਂ ਵਧੀਆ ਫਿਲਮਾਂ ਆਉਂਦੀਆਂ ਸੀ, ਚੱਲਦੀਆਂ, ਲੋਕ ਤੈਨੂੰ ਪਿਆਰ ਕਰਦੇ, ਤੂੰ ਅੱਜ ਝਾੜੂਆਂ ਦੇ ਮਗਰ ਲੱਗ ਕੇ ਤੂੰ ਵੀ ਝਾੜੂ ਹੀ ਬਣ ਗਿਆ, ਤੇਰੇ ਵੀ ਤੂੰ ਝਾੜੂ ਮਰਵਾ ਲੈਣਾ ਆਪਣੇ ਆਪ ਨੂੰ। ਨਾ ਇਹਨੇ ਜਿੱਤਣਾ ਨਾ ਉਹਨੇ ਜਿੱਤਣਾ, ਕਿਸੇ ਹੋਰ ਨੇ ਤੁਹਾਡਾ ਮੂੰਹ ਕਾਲਾ ਕਰ ਦੇਣਾ। ਉੱਥੇ ਬੇਅੰਤ ਸਿੰਘ ਦਾ ਪੋਤਰਾ ਖਲੋ ਰਿਹਾ, ਸੋ ਸਿੱਖੀ ਨੂੰ ਪਿਆਰ ਕਰਨ ਵਾਲੇ, ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਸੋਧਾ ਲਾਇਆ ਸੀ, ਸੋ ਜਿਹੜੇ ਸਿਰ ਤੇ ਪੱਗ ਬੰਨ੍ਹਦੇ ਨੇ ਔਰ ਇਹ ਸੱਚ ਮੰਨਦੇ ਨੇ ਕਿ ਦਰਬਾਰ ਸਾਹਿਬ ਸਾਡਾ ਸਭ ਤੋਂ ਵੱਡਾ ਤੀਰਥ ਸਥਾਨ ਹੈ, ਔਰ ਜਿਹੜੇ ਮੰਨਦੇ ਨੇ ਕਿ ਦਰਬਾਰ ਸਾਹਿਬ ਤੇ ਨਜਾਇਜ਼ ਹੋਇਆ ਸੀਗਾ, ਉੱਥੇ ਜਿੰਨੇ ਸਿੰਘਾਂ ਸਿੰਘਣੀਆਂ ਬੱਚਿਆਂ ਦਾ ਜਿੰਨਾ ਵੀ ਉੱਥੇ ਕਤਲੇਆਮ ਹੋਇਆ, ਨਜਾਇਜ਼ ਹੋਇਆ ਸੀ, ਉਹਨਾਂ ਅੱਗੇ ਹੱਥ ਜੋੜ ਕੇ ਅਪੀਲ ਹੈ, ਹੁਣ ਜਾਗ ਜਾਇਓ, ਜ਼ਮੀਰਾਂ ਆਪਣੀਆਂ ਜਗਾ ਲਿਓ, ਇਹਨਾਂ ਜਗੀਰਾਂ ਨੂੰ ਮਰੀਆਂ ਜਗੀਰਾਂ ਵਾਲਿਆਂ ਦੇ ਵਿੱਚ ਸ਼ਾਮਲ ਨਾ ਕਰਿਓ ਤੇ ਆਪਣਾ ਉਹਨੂੰ ਬੇਅੰਤ ਸਿੰਘ ਦੇ ਪੋਤਰੇ ਨੂੰ ਜਿਤਾ ਦਿਆ ਜੇ, ਤਾਂ ਕਮ ਸੇ ਕਮ ਕੋਈ ਨਾ ਕੋਈ ਤੇ ਤੁਹਾਡੇ ਹੱਕ ਸੱਚ ਵਾਲਾ ਨਿਕਲੇ। ਇਹਨਾਂ ਨੂੰ ਤਾਂ ਤੁਸੀਂ ਜਾਂਚਿਆ ਪਰਖਿਆ ਹੈਗੇ ਜੇ ਸ਼ੁਰੂ ਤੋਂ। ਸੋ ਦੋਸਤੋ ਇਹ ਜਿਹੜੀ ਚੀਜ਼ ਹੈ, Hans Raj Hans ਨੇ ਕੁਛ ਨਹੀਂ ਤਾਰਿਆ, ਪਹਿਲਾਂ ਸੌਰੀ ਦਿੱਲੀ ਤੋਂ ਸੀਗਾ, ਹੁਣ ਇਹਨਾਂ ਨੂੰ ਪੰਜਾਬ 'ਚ ਵਾੜਤਾ। ਇਹ ਜਿਹਦੇ ਤੋਂ ਤੁਰਿਆ ਨਹੀਂ ਜਾਂਦਾ, ਹੱਥ ਜਿਹਦੇ ਤੁਰਦਿਆਂ ਕੰਬਦੇ ਨੇ, ਕਰੋੜਾਂ ਅਰਬਾਂ ਦੀ ਜਰਾ- ਜਾਇਦਾਦ ਪਹਿਲਾਂ, ਉਹਨੂੰ ਕੀ ਲੋੜ ਹੈ ਰਾਜਨੀਤੀ 'ਚ ਆਉਣ ਦੀ? ਸੋ ਇਹਨਾਂ ਤੋਂ ਬਚੋ। ਵੀਡੀਓ ਚੰਗੀ ਲੱਗੇ ਤੇ ਲਾਈਕ ਸ਼ੇਅਰ ਕਮੈਂਟ ਕਰਕੇ ਆਪਣਾ ਸਬਸਕ੍ਰਾਈਬ ਕਰ ਲਓ। ਧੰਨਵਾਦ ਸਭ ਦਾ, ਸਤਿ ਸ੍ਰੀ ਅਕਾਲ।